NHAI ਨੇ ਆਪਣੀ ਨਵਾਂ ਬਾਈਪਾਸ ਜਿਹੜਾ ਆ ਉਹ ਬਣਾਇਆ ਔਰ ਇਹ ਸਾਡੇ ਕੁਝ ਪਿੰਡ ਸੀਗੇ, ਇਹ ਲੈਫਟ ਆਊਟ ਪੋਰਸ਼ਨ ਦੇ ਵਿੱਚ ਆ ਗਏ, ਕਿਉਂਕਿ ਇਹਨਾਂ ਤੇ ਵੀ ਲੋੜ ਸੀਗੀ ਇਹਨਾਂ ਨੂੰ ਵੀ ਚੌੜਾ ਕਰਨ ਦੀ। ਸੋ ਅਸੀਂ ਸੜਕਾਂ ਤੇ ਚੌੜੀਆਂ ਕਰਨ ਦਾ ਪ੍ਰੋਜੈਕਟ ਪਹਿਲਾਂ ਹੀ ਪਾਸ ਕਰ ਚੁੱਕੇ ਸੀਗੇ, ਪਰ ਇਹਦੇ ਤੇ ਚਾਰ ਜਿਹੜੇ ਆ ਉਹ ਨਵੇਂ ਪੁਲ ਪੈਂਦੇ ਸੀਗੇ। ਸੋ ਪੁਲਾਂ ਨੂੰ ਚੌੜਾ ਕਰਨਾ ਜਿਹੜਾ ਆ ਉਹ ਵੀ ਨਾਲ ਬਹੁਤ ਜ਼ਰੂਰੀ ਆ, ਕਿਉਂਕਿ ਜਦੋਂ ਸੜਕਾਂ ਚੌੜੀਆਂ ਹੁੰਦੀਆਂ ਨੇ, ਨਾਲ ਪੁਲ ਵੀ ਜਿਹੜੇ ਨੇ ਉਨੇ ਹੀ ਚੌੜੇ ਹੋਣੇ ਚਾਹੀਦੇ ਨੇ। ਸੋ ਅਸੀਂ ਚਾਰ ਪੁਲ ਜਿਹੜੇ ਨੇ, ਇਹ ਜਿੱਥੇ ਆਪਾਂ ਖੜੇ ਆ ਗੱਗੜਭਾਣਾ ਪਿੰਡ ਦੇ ਵਿੱਚ, ਇੱਕ ਮਹਿਤੇ, ਇੱਕ ਤਰਦਿਓਂ ਦੇ ਵਿੱਚ ਔਰ ਇੱਕ ਨਵਾਂ ਪਿੰਡ ਦੇ ਵਿੱਚ, ਚਾਰ ਅਸੀਂ ਨਵੇਂ ਪੁਲ ਜਿਹੜੇ ਨੇ ਉਹਨਾਂ ਦੀ ਉਸਾਰੀ ਦਾ ਕੰਮ ਅੱਜ ਸ਼ੁਰੂ ਕੀਤਾ ਔਰ ਲਗਭਗ 12 ਕੁ ਮਹੀਨੇ ਦੇ ਵਿੱਚ ਅਸੀਂ ਇਹ ਸਾਰਾ ਕੰਮ ਜਿਹੜਾ ਕੰਪਲੀਟ ਕਰ ਲਾਂਗੇ, ਜਿਹਦੇ ਨਾਲ ਆਵਾਜਾਈ ਜਿਹੜੀ ਆ ਉਹ ਇਹਨਾਂ ਰੋਡਸ ਦੇ ਉੱਤੇ ਪੂਰੀ ਤਰ੍ਹਾਂ ਸਮੂਥ ਹੋ ਜਾਊਗੀ। ਔਰ 13 ਕਰੋੜ 72 ਲੱਖ ਰੁਪਇਆ ਇਹਨਾਂ ਚੌਂ ਪੁਲਾਂ ਵਾਸਤੇ ਜਿਹੜਾ ਆ ਉਹ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ, ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ, ਉਹਨਾਂ ਨੇ ਜੰਡਿਆਲਾ ਗੁਰੂ ਹਲਕੇ ਵਾਸਤੇ ਜਿਹੜਾ ਉਹ ਮਨਜ਼ੂਰ ਕੀਤਾ। ਸੋ ਅਸੀਂ ਬਹੁਤ ਜਲਦ ਕੁਆਲਿਟੀ ਵਾਲੇ ਇਹ ਪੁਲ ਜਿਹੜੇ ਆ ਉਹ ਬਣਾਵਾਂਗੇ। ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜਦੋਂ ਤੋਂ ਵੀ ਕਿਤੇ ਦੇਸ਼ ਆਜ਼ਾਦ ਹੋਇਆ, ਇਹ ਉਹ ਪੁਲ ਨੇ ਜਿਨ੍ਹਾਂ ਨੂੰ ਕਦੀ ਵੀ ਅੱਜ ਤੱਕ ਚੌੜਾ ਗੱਲ ਕਰਨ ਦੀ ਗੱਲ ਜਿਹੜੀ ਆ ਉਹ ਨਹੀਂ ਕੀਤੀ ਗਈ ਔਰ ਟ੍ਰੈਫਿਕ ਜਿਹੜੀ ਆ ਉਹ ਕਈ ਗੁਣਾ ਉਦੋਂ ਦੀ ਜਿਹੜੀ ਆ ਉਹ ਵੱਧ ਗਈ ਆ। ਸੋ ਮੇਰੇ ਵੱਲੋਂ ਇਲਾਕੇ ਦੇ, ਇਸ ਪੂਰੇ ਇਲਾਕੇ ਦੇ ਇਹਨਾਂ ਪਿੰਡਾਂ ਦੇ ਨਿਵਾਸੀਆਂ ਨੂੰ ਮੇਰੇ ਵੱਲੋਂ ਮੁਬਾਰਕਬਾਦ, ਜਿਨ੍ਹਾਂ ਨੇ ਬਹੁਤ ਹਮੇਸ਼ਾ ਸਾਥ ਦਿੱਤਾ ਔਰ ਪੂਰੀ ਤਰ੍ਹਾਂ ਨਾਲ ਨਾਲ ਚੱਲ ਕੇ ਜਿਹੜੇ ਵੀ ਪਿੰਡਾਂ ਦੇ ਕੰਮ ਨੇ ਬੜੀ ਸਪੀਡ ਦੇ ਨਾਲ ਇਹ ਸਾਰੇ ਮੇਰੇ ਸਰਪੰਚ ਸਾਹਿਬਾਨ, ਪੰਚ ਸਾਹਿਬਾਨ ਜਿਹੜੇ ਨੇ ਉਹ ਕਰਵਾ ਰਹੇ ਨੇ। ਸੋ ਇਹ ਜਿਹੜਾ ਕੰਮ ਆ ਇਹ ਅਸੀਂ ਬਹੁਤ ਜਲਦ ਜਿਹੜਾ ਉਹ ਕੰਪਲੀਟ ਕਰਕੇ ਲੋਕਾਂ ਦੇ ਸਪੁਰਦ ਕਰ ਦਿਆਂਗੇ। ਬਹੁਤ ਬਹੁਤ ਧੰਨਵਾਦ।
ਬੋਲੇ ਸੋਨਿਆ।
ਤਰਦਿਓਂ ਤੇ ਜਿਹੜਾ ਬਾਬਾ ਬਕਾਲਾ ਸਾਹਿਬ ਤੋਂ ਮਹਿਤਾ ਚੌਂਕ ਤੱਕ ਰੋਡ ਜਿਹੜੀ ਆ ਬਣ ਰਹੀ ਆ 503 ਜਿਹੜੀ ਆ ਇਹ NH ਆ, ਔਰ ਇਹਦੇ ਉੱਤੇ ਚਾਰ ਸਾਡੇ ਪੁਲ ਜਿਹੜੇ ਆ ਉਹ ਬਣਨ ਵਾਲੇ ਸੀਗੇ।
ਉਸ ਤੋਂ ਬਾਅਦ ਵੇਖੋ ਸਰਪੰਚ ਅਜੇ ਵਿਖਾਉਣਾ ਮੈਂ, ਸਰਪੰਚ ਅਜੇ ਗਾਂਧੀ, ਠੀਕ ਆ।
ਸੜਕਾਂ ਚੌੜੀਆਂ ਹੋ ਗਈਆਂ, ਸੜਕਾਂ ਚੌੜੀਆਂ ਦਾ ਪ੍ਰੋਜੈਕਟ ਪਹਿਲਾਂ ਪਾਸ ਕਰ ਦਿੱਤਾ ਸੀਗਾ।
ਉਸ ਤੋਂ ਬਾਅਦ ਵੇਖ ਲਓ ਤੁਸੀਂ ਦਇਆ ਸਿੰਘ ਜੀ,
ਸੋ ਆ ਜਿਹੜੀ ਤੁਹਾਡੀ ਤਰਦਿਓਂ ਨਾਲੇ ਵਾਲਾ ਪੁਲ ਆ, ਮੇਰਾ ਖਿਆਲ ਹੈ ਜਦੋਂ ਦਾ ਦੇਸ਼ ਆਜ਼ਾਦ ਹੋਇਆ ਜੇ ਕਿਸੇ ਨੇ ਬਣਾਇਆ ਤੇ ਮੇਰੇ ਸਤਿਕਾਰਯੋਗ ਬਜ਼ੁਰਗ ਵੀ ਬੈਠੇ ਨੇ, ਹੱਥ ਖੜਾ ਕਰਕੇ ਦੱਸ ਦੇਣ, ਬਣਾਇਆ ਜੀ ਕਦੀ ਕਿਸੇ ਨੇ ਇਹਨੂੰ ਚੌੜਾ ਕੀਤਾ?
ਬਲਵਿੰਦਰ ਸਿੰਘ ਸਰਪੰਚ ਰਜਧਾਨ।